ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਾਰੇ ਪੰਜਾਬੀ ਭਰਾਵਾਂ ਦਾ, ਭੈਣਾਂ ਦਾ। ਤੁਸੀਂ ਕਿਸਾਨਾਂ ਦਾ ਜਿਹੜਾ ਸੱਦਾ ਸੀ ਬੰਦ ਦਾ, ਉਹਨੂੰ ਵੱਧ ਚੜ੍ਹ ਕੇ ਹੁੰਗਾਰਾ ਦਿੱਤਾ, ਉਹਨੂੰ ਸਕਸੈਸਫੁਲ ਕੀਤਾ। ਨਾਲ ਦੀ ਨਾਲ ਤੁਸੀਂ ਸਰਕਾਰਾਂ ਨੂੰ ਦੱਸ ਦਿੱਤਾ ਕਿ ਪੰਜਾਬੀ ਇਕੱਠੇ ਆ ਔਰ ਜੋ ਇਸ ਟਾਈਮ ਤੇ ਸਰਕਾਰ ਦੀਆਂ ਨੀਤੀਆਂ ਨੇ, ਉਹਨਾਂ ਨਾਲ ਖੁਸ਼ ਨਹੀਂ ਆ। ਬਾਕੀ ਆਪਾਂ ਸਾਰੇ ਇਸ ਟਾਈਮ ਤੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ ਔਰ ਮੈਨੂੰ ਲੱਗਦਾ ਹਰ ਇੱਕ ਇਨਸਾਨ ਜਿਹੜਾ ਇਨਸਾਨੀਅਤ ਨੂੰ ਪਿਆਰ ਕਰਦਾ ਦੁਨੀਆ ਦੇ ਵਿੱਚ, ਉਹ ਸਾਹਿਬਜ਼ਾਦਿਆਂ ਨੂੰ ਯਾਦ ਕਰਦਾ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦਾ। ਨਾਲ ਦੀ ਨਾਲ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਕੱਲਾ ਯਾਦ ਨਾ ਕਰੀਏ, ਉਹਨਾਂ ਦੀਆਂ ਜਿਹੜੀਆਂ ਟੀਚਿੰਗਸ ਆ ਉਹਨੂੰ ਆਪਣੀ ਲਾਈਫ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਇਨਕੋਰਪੋਰੇਟ ਵੀ ਕਰੀਏ ਕਿ ਅਸੀਂ ਆਪਣੀਆਂ ਪੀੜ੍ਹੀਆਂ ਨੂੰ, ਆਪਣੇ ਬੱਚਿਆਂ ਨੂੰ ਦੱਸ ਸਕੀਏ ਕਿ ਸਾਹਿਬਜ਼ਾਦੇ ਕੌਣ ਸੀ, ਕਿਉਂ ਉਹਨਾਂ ਨੇ ਆਪਣੀ ਜਾਨ ਦਿੱਤੀ। ਇਸ ਲਈ ਦਿੱਤੀ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹਨਾਂ ਦੀਆਂ, ਉਹ ਇਸ ਦੁਨੀਆ ਦੇ ਉੱਤੇ ਸਿਰ ਚੁੱਕ ਕੇ ਜੀ ਸਕਣ। ਤੇ ਜੇ ਅੱਜ ਅਸੀਂ ਇਹ ਕਹੀਏ ਕਿ ਕੁਝ ਲੋਕ ਸੱਚ ਬੋਲਣ ਤੋਂ ਇਸ ਲਈ ਡਰਦੇ ਆ ਕਿ ਬਾਈ ਮੇਰੀ ਕਿਤੇ ਨੌਕਰੀ ਨਾ ਚੱਲ ਜੇ, ਨੌਕਰੀ ਚੱਲ ਜੇ ਚਲੋ ਦੂਰ ਦੀ ਗੱਲ ਆ, ਪਰ ਜਿਹੜੇ NRI ਭਰਾ ਸਾਡੇ ਬਾਹਰਲੇ ਦੇਸ਼ਾਂ 'ਚ ਬੈਠੇ ਆ, ਇਸ ਲਈ ਕਈ ਵਾਰੀ ਡਰਦੇ ਆ ਕਿ ਬਾਈ ਉਹ ਵਾਪਸ ਜਾ ਕੇ ਲਾਲ ਬੱਤੀ ਵਾਲੀ ਗੱਡੀ 'ਚ ਬਹਿਣ ਦਾ ਮੌਕਾ ਮਿਲਣਾ ਸੀ, ਜਾਂ ਉਹਦੇ ਨਾਲ ਉਸ MLA, ਉਸ ਮਿਨਿਸਟਰ ਦੇ ਨਾਲ ਸਾਡੀਆਂ ਫੋਟੋਆਂ ਵਾ, ਜਦੋਂ ਅਸੀਂ ਪੰਜਾਬ ਵਾਪਸ ਜਾਣਾ ਸੀ ਉਹ ਸ਼ਾਇਦ ਸਾਨੂੰ ਉੱਥੇ ਘੁਮਾਉਂਦਾ ਫਿਰਾਉਂਦਾ। ਇਸ ਛੋਟੀ ਜਿਹੀ ਗੱਲ ਕਰਕੇ ਅਸੀਂ ਸੱਚ ਦੇ ਉੱਤੇ ਪਹਿਰਾ ਨਹੀਂ ਦਿੰਦੇ। ਮੇਰੀ ਉਸ ਦੇ ਨਾਲ ਇਹ ਦੋਸਤੀ ਆ, ਮੇਰੀ ਉਸ ਦੇ ਨਾਲ ਦੋਸਤੀ ਆ, ਉਹਦੇ ਕਰਕੇ ਜਿਹੜੇ ਲੋਕ ਸੱਚ ਬੋਲਦੇ ਆ ਅਸੀਂ ਉਹਨਾਂ ਦਾ ਸਾਥ ਨਹੀਂ ਦਿੰਦੇ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਸਾਹਿਬਜ਼ਾਦੇ ਨੂੰ ਯਾਦ ਹੀ ਕਰਦੇ ਹੋ ਤੇ ਨਾਲ ਉਹਨਾਂ ਦੀ ਸੋਚ ਤੇ ਪਹਿਰਾ ਵੀ ਦੇਣਾ ਸਿੱਖ ਲਓ। ਜੇ ਕੋਈ ਲੋਕ ਸੱਚ ਦੀ ਲੜਾਈ ਲੜਨ ਡਏ ਆ, ਸੱਚ ਦੇ ਉੱਤੇ ਪਹਿਰਾ ਦੇ ਰਹੇ ਆ, ਉਹਨਾਂ ਦਾ ਸਾਥ ਦਿਓ। ਬਾਕੀ ਡੱਲੇਵਾਲ ਸਾਹਿਬ ਦੀ ਸਿਹਤ ਦੀ ਜੇ ਮੈਂ ਗੱਲ ਕਰਾਂ, ਸਾਡੀ ਟੀਮ ਉਹਨਾਂ ਨੂੰ ਬਹੁਤ ਮੋਨੀਟਰ ਕਰ ਰਹੀ ਆ, ਕਲੋਜ਼ਲੀ ਮੋਨੀਟਰ ਕਰ ਰਹੀ ਆ। ਔਰ ਜਿੱਦਾਂ ਕਿ ਅਸੀਂ ਪਹਿਲਾਂ ਵੀ ਇਹ ਗੱਲ ਤੁਹਾਡੇ ਤੱਕ ਰੱਖੀ ਆ, ਉਹਨਾਂ ਦੇ ਲਿਵਰ ਫੰਕਸ਼ਨਸ ਫਲਕਚੁਏਟ ਕੀਤੇ ਆ, ਉਹਨਾਂ ਦੇ ਜਿਹੜੇ ਕਿਡਨੀ ਫੰਕਸ਼ਨ ਆ, ਕ੍ਰੀਏਟਿਨਿਨ ਜਿਹੜੀ ਆ ਉਹ ਰਾਈਜ਼ ਕੀਤੀ ਆ, GFR ਜਿਹੜਾ ਉਹ ਡ੍ਰੌਪ ਕੀਤਾ, ਜਿਹੜੇ ਉਹਨਾਂ ਦੇ ਸੋਜ ਦੇ ਮਾਰਕਰਸ ਆ ਸਰੀਰ ਦੇ ਵਿੱਚ ਉਹ ਵਧੇ ਆ, ਜਿਹੜੇ ਉਹਨਾਂ ਦੀ ਪ੍ਰੋਟੀਨ ਆ ਉਹ ਘਟਿਆ ਸਰੀਰ ਦੇ ਵਿੱਚੋਂ। ਓਵਰਆਲ ਬੇਸਿਕਲੀ ਸਾਨੂੰ ਦੱਸਦਾ ਕਿ ਜਿਹੜੀ ਉਹਨਾਂ ਦੀ ਸਥਿਤੀ ਆ ਨਾਜ਼ੁਕ ਆ। ਔਰ ਮੈਂ ਜੇ ਤੁਹਾਨੂੰ ਹੁਣ ਦੱਸ ਦਵਾਂ, ਉਹਨਾਂ ਦੀ ਸਥਿਤੀ ਇਹ ਆ ਕਿ ਜਿਹੜੇ ਉਹਨਾਂ ਦੇ ਇੰਟਰਨਲ ਸਟੋਰਸ ਆ ਉਹ ਕਲੋਜ਼ ਟੂ ਨਥਿੰਗ ਆ। ਔਰ ਜੇ ਅੱਜ ਉਹ ਜੀ ਰਹੇ ਆ ਤੇ ਮੈਂ ਇਹੋ ਹੀ ਕਹੂੰਗਾ ਕਿ ਉਹ ਆਪਣੀ will power ਦੇ ਨਾਲ ਜੀ ਰਹੇ ਆ।
ਸੋ ਮੈਂ ਤੇ ਸਰਕਾਰਾਂ ਨੂੰ ਫਿਰ ਬੇਨਤੀ ਕਰੂੰਗਾ, ਗੁਜ਼ਾਰਿਸ਼ ਕਰੂੰਗਾ ਕਿ ਇਸ ਵੇਲੇ ਉਹਨਾਂ ਦੀ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਹੈ, ਟਾਈਮ ਨਾ ਵੇਸਟ ਕੀਤਾ ਜਾਵੇ। ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਜਾਇਜ਼ ਨੇ, ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਗੌਰ ਕੀਤਾ ਜਾਵੇ, ਕਿਸਾਨਾਂ ਦੇ ਨਾਲ ਜਿਹੜਾ ਡਾਇਲੌਗ ਹੈ ਦੁਬਾਰਾ ਓਪਨ ਕੀਤਾ ਜਾਵੇ। ਬਾਕੀ ਜਿਹੜਾ ਕੱਲ੍ਹ ਬੰਦ ਸਾਰਿਆਂ ਨੇ ਤੁਸੀਂ ਵੇਖਿਆ ਕਿਸ ਤਰ੍ਹਾਂ ਕਿੰਨਾ ਸਕਸੈਸਫੁਲ ਹੋਇਆ, ਕਿੰਨਾ ਲੋਕਾਂ ਨੇ ਸਹਿਯੋਗ ਦਿੱਤਾ। ਜਿਨ੍ਹਾਂ ਨਾਲ ਮੈਂ ਗੱਲ ਕੀਤੀ ਉਹਨਾਂ ਨੇ ਮੈਨੂੰ ਇਹੋ ਦੱਸਿਆ ਕਿ ਲੋਕਾਂ ਨੇ ਆਪ ਇੱਕ ਦੂਜੇ ਦਾ ਸਾਥ ਦੇ ਕੇ ਉਹ ਬੰਦ ਜਿਹੜਾ ਵਾ ਉਹ ਸਕਸੈਸਫੁਲ ਕੀਤਾ। ਪਰ ਜੇ ਤੁਸੀਂ ਸੋਸ਼ਲ ਮੀਡੀਆ ਤੇ ਵੇਖੋ, ਮੀਡੀਆ ਤੇ ਵੇਖੋ, ਐਸੀਆਂ ਤਿੰਨ ਚਾਰ ਸਟੋਰੀਆਂ ਪਲੇ ਕੀਤੀਆਂ ਜਾ ਰਹੀਆਂ, ਕਿਤੇ ਇੱਕ ਬੰਦਾ ਇੱਥੇ ਲੜ ਪਿਆ, ਕਿਤੇ ਇੱਕ ਬੰਦਾ ਉੱਥੇ ਲੜ ਪਿਆ। ਓਵਰਆਲ ਬੇਸਿਕਲੀ ਇੱਕ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਰੇ ਦੇਸ਼ ਦੇ ਵਿੱਚ ਕਿ ਵੇਖੋ ਕਿਸਾਨਾਂ ਦੇ ਨਾਲ ਕੋਈ ਨਹੀਂ ਖੜ੍ਹਾ ਜਾਂ ਕਿਸਾਨ ਧੱਕੇ ਨਾਲ ਇਹ ਕੁਝ ਕਰਾ ਰਹੇ ਆ। ਇਹੋ ਕੁਝ ਇਹਨਾਂ ਨੇ ਪਹਿਲਾਂ ਸਾਡੇ ਨਾਲ ਕੀਤਾ ਦਿੱਲੀ ਵਿੱਚ, ਫਿਰ ਇਹਨਾਂ ਨੇ ਗੱਲ ਕੀਤੀ ਪਰਾਲੀ ਦੀ। ਇਹ ਕਿਉਂ ਕੀਤੀਆਂ ਜਾਂਦੀਆਂ? ਇਹ ਪਰਸੈਪਸ਼ਨ ਕਿਉਂ ਬਣਾਈ ਜਾ ਰਹੀ ਆ? ਇਹ ਪਰਸੈਪਸ਼ਨ ਇਸ ਲਈ ਬਣਾਈ ਜਾ ਰਹੀ ਹੈ ਕਿ ਕਿਸਾਨਾਂ ਨੂੰ ਕੱਲਿਆਂ ਕੀਤਾ ਜਾਵੇ, ਕਿਤੇ ਇਹ ਨਾ ਹੋਵੇ ਜਿਹੜੇ ਕਿਸਾਨ ਦੇਸ਼ ਦਾ ਜਿਹੜਾ ਢਿੱਡ ਭਰਦੇ ਆ ਉਹਨਾਂ ਨੂੰ ਲੋਕਾਂ ਦੀ ਸਿੰਪਥੀ ਮਿਲ ਜੇ। ਜੇ ਅਸੀਂ ਇਹਨਾਂ ਦੀਆਂ ਜ਼ਮੀਨਾਂ ਤੇ ਟੇਕ ਓਵਰ ਕਰਨਾ ਤੇ ਇਹਨਾਂ ਨੂੰ ਕੱਲਿਆਂ ਕਰਨਾ ਪੈਣਾ। ਇਸ ਲਈ ਇਹ ਪਰਸੈਪਸ਼ਨ ਬਣਾਉਣੀ ਬਹੁਤ ਜ਼ਰੂਰੀ ਆ ਕਿ ਲੋਕ ਜਿਹੜੇ ਆ ਉਹ ਕਿਸਾਨਾਂ ਦੇ ਨਾਲ ਨਫ਼ਰਤ ਕਰਨ। ਜੇ ਕਿਸਾਨਾਂ ਨੂੰ ਕੱਲਿਆਂ ਕਰਾਂਗੇ, ਮਜ਼ਦੂਰਾਂ ਨੂੰ ਕੱਲਿਆਂ ਕਰਾਂਗੇ, ਟੀਚਰਾਂ ਨੂੰ ਕੱਲਿਆਂ ਕਰਾਂਗੇ, ਪ੍ਰੋਫੈਸਰਾਂ ਨੂੰ ਕੱਲਿਆਂ ਕਰਾਂਗੇ, ਡਾਕਟਰਾਂ ਨੂੰ ਕੱਲਿਆਂ ਕਰਾਂਗੇ, ਫੇਰ ਹੀ ਇਹਨਾਂ ਨੂੰ ਤੋੜ ਪਾਵਾਂਗੇ, ਫੇਰ ਹੀ ਇਹਨਾਂ ਤੇ ਅੱਤਿਆਚਾਰ ਕਰ ਸਕਾਂਗੇ, ਫੇਰ ਹੀ ਇਹਨਾਂ ਦੀਆਂ ਜ਼ਮੀਨਾਂ ਖੋਹ ਸਕਾਂਗੇ। ਇਹ ਨੀਤੀ ਆ ਇਸ ਟਾਈਮ ਤੇ ਜਿਹੜੀਆਂ ਸਰਕਾਰਾਂ ਦੀ ਨੀਤੀ ਆ, ਔਰ ਸਾਨੂੰ ਇਸ ਨੀਤੀ ਵੱਲ ਧਿਆਨ ਦੇਣਾ ਚਾਹੀਦਾ, ਇਸ ਦੇ ਬਾਰੇ ਸੋਚਣਾ ਚਾਹੀਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਜੋ ਕੁਝ ਹੋ ਰਿਹਾ ਜਾਂ ਮੀਡੀਆ ਤੇ ਸਾਨੂੰ ਜੋ ਵਿਖਾ ਰਿਹਾ, ਉਹਦੇ ਵਿੱਚ ਕਿੰਨਾ ਸੱਚ ਹੈ ਤੇ ਕਿੰਨਾ ਝੂਠ ਆ। ਇੱਕ ਬਜ਼ੁਰਗ ਇਸ ਟਾਈਮ ਤੇ ਕਿਸਾਨੀ ਦੇ ਲਈ ਆਪਣੀ ਜਾਨ ਦਾਅ ਤੇ ਲਾ ਕੇ ਬੈਠਾ, ਔਰ ਇਕੱਲੇ ਕਿਸਾਨੀ ਦੇ ਨਹੀਂ, ਜੇ ਸੋਚਿਆ ਜਾਵੇ ਪੰਜਾਬ ਦੇ ਲਈ, ਜਦ ਤੱਕ ਕਿਸਾਨੀ ਆ ਉਦੋਂ ਤੱਕ ਪੰਜਾਬ ਆ। ਸੋ ਇਸ ਟਾਈਮ ਤੇ ਸਾਨੂੰ ਸਾਡਾ ਜਿਹੜਾ ਧਿਆਨ ਆ ਉਹ ਸੱਚ ਵੱਲ ਹੋਣਾ ਚਾਹੀਦਾ। ਸੱਚ ਕੀ ਆ? ਔਰ ਜੇ ਤੁਸੀਂ, ਬਹੁਤ ਐਗਜ਼ਾਮਪਲਸ ਆ ਦੁਨੀਆ ਦੇ ਵਿੱਚ, ਜੇ ਤੁਸੀਂ ਵੇਖੋ ਕਿ ਕਿੱਥੇ ਕਿੱਥੇ ਕਾਰਪੋਰੇਟ ਨੇ ਟੇਕ ਓਵਰ ਕਰਕੇ ਸਮਾਲ ਬਿਜ਼ਨੈਸਿਸ ਮਾਰੇ ਆ। ਵਾਲਮਾਰਟ ਇੱਕ ਬਹੁਤ ਵੱਡੀ ਐਗਜ਼ਾਮਪਲ ਆ। ਅਮਰੀਕਾ ਦੇ ਵਿੱਚ ਕਿੰਨੇ ਸਮਾਲ ਬਿਜ਼ਨੈਸਿਸ ਸਫਰ ਕੀਤੇ ਆ ਇੱਕ ਵਾਲਮਾਰਟ ਦੇ ਕਰਕੇ। ਐਸੀਆਂ ਬਹੁਤ ਐਗਜ਼ਾਮਪਲਸ ਆ ਇੰਡੀਆ ਦੇ ਵਿੱਚ, ਕਿੱਦਾਂ ਜ਼ਮੀਨਾਂ ਜਿਹੜੀਆਂ ਟੇਕ ਓਵਰ ਹੋ ਰਹੀਆਂ। ਹੋਰ ਜਿਹੜੇ ਮੈਂ ਉਹਨਾਂ ਵਿੱਚ ਨਹੀਂ ਜਾਣਾ ਚਾਹੁੰਦਾ, ਤੁਹਾਡੇ ਸਾਹਮਣੇ ਹੀ ਆ, ਪਰ ਸੋਚਣਾ ਜ਼ਰੂਰੀ ਆ। ਔਰ ਮੈਨੂੰ ਲੱਗਦਾ ਬਹੁਤ ਲੋਕਾਂ ਨੂੰ ਇਹ ਚੀਜ਼ਾਂ ਪਤਾ ਵੀ ਆ, ਪਰ ਅਸੀਂ ਬੋਲਦੇ ਨਹੀਂ ਕਿਉਂਕਿ ਅਸੀਂ ਡਰਦੇ ਹਾਂ।
ਮੈਂ NRI ਭਰਾਵਾਂ ਨੂੰ, ਭੈਣਾਂ ਨੂੰ, ਮੈਂ ਆਪਣੇ ਪੰਜਾਬ ਦੇ ਵਿੱਚ ਵਸਦੇ ਲੋਕਾਂ ਨੂੰ ਕਹਿੰਦਾ, ਜਾਗੋ। ਜੇ ਅਸੀਂ ਸਾਹਿਬਜ਼ਾਦਿਆਂ ਨੂੰ ਪਿਆਰ ਕਰਦੇ ਹਾਂ, ਉਹਨਾਂ ਦੀ ਸੋਚ ਨੂੰ ਪਿਆਰ ਕਰਦੇ ਹਾਂ, ਜੇ ਅਸੀਂ ਚਾਹੁੰਦੇ ਹਾਂ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਵਾ ਉਸ ਸੋਚ ਦੇ ਉੱਤੇ ਚੱਲਣ, ਤੇ ਸਾਨੂੰ ਉਸ ਸੋਚ ਦੇ ਉੱਤੇ ਚੱਲਣਾ ਪੈਣਾ, ਸੱਚ ਦੇ ਉੱਤੇ ਪਹਿਰਾ ਦੇਣਾ ਪੈਣਾ, ਜਿੱਥੇ ਕੋਈ ਗਲਤ ਹੈ ਉਹਨੂੰ ਗਲਤ ਕਹਿਣਾ ਪੈਣਾ। ਅੱਜ ਕਿਸਾਨ ਜਿਹੜੇ ਆ ਉਹ ਲੜਾਈ ਲੜ ਰਹੇ ਆ, ਆਪਣੀ ਹੋਂਦ ਦੀ ਲੜਾਈ, ਪੰਜਾਬ ਦੀ ਲੜਾਈ, ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਲੜ ਰਹੇ ਆ। ਤੇ ਜੇ ਅਸੀਂ ਅੱਜ ਨਾ ਬੋਲੇ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ। ਸੋ ਮੈਂ ਹਰ ਇੱਕ, ਵੇਖੋ, ਮੈਂ ਜਿੰਨੇ ਵੀ ਲੀਡਰਸ਼ਿਪ ਨਾਲ ਗੱਲ ਕੀਤੀ ਪੰਜਾਬ ਦੇ ਵਿੱਚ, ਸਾਰਿਆਂ ਨੇ ਬਹੁਤ ਪੋਜ਼ਿਟਿਵ ਰਿਸਪੌਂਸ ਦਿੱਤਾ। ਮਹਾਂ ਪੰਚਾਇਤਾਂ ਵੀ ਹੋਣ ਵਾਲੀਆਂ ਆਉਣ ਵਾਲੇ ਦਿਨਾਂ 'ਚ। ਕੁਛ ਨਾ ਕੁਛ ਕਰਨਾ ਪੈਣਾ, ਕੋਈ ਨਾ ਕੋਈ ਜਵਾਬ ਦੇਣਾ ਪੈਣਾ, ਇਕੱਠਿਆਂ ਹੋਣਾ ਪੈਣਾ ਕਿਸਾਨੀ ਦੇ ਲਈ, ਕਿਸੇ ਇੱਕ ਵਿਅਕਤੀ ਲਈ ਨਹੀਂ, ਕਿਸੇ ਇੱਕ ਧਰਮ ਦੇ ਨਹੀਂ। ਇਹ ਜਿਹੜਾ ਵਿਸ਼ਾ ਵਾ, ਇਹ ਕਿਸਾਨੀ ਦਾ ਵਿਸ਼ਾ ਜਿਹੜਾ ਦੇਸ਼ ਦਾ ਵਿਸ਼ਾ, ਆਉਣ ਵਾਲੀਆਂ ਪੀੜ੍ਹੀਆਂ ਦਾ ਵਿਸ਼ਾ, ਸਾਡੀ ਹੋਂਦ ਦਾ ਵਿਸ਼ਾ। ਇਕੱਠਿਆਂ ਹੋ ਕੇ ਇੱਕ ਪਲਾਨ ਬਣਾਈਏ, ਇਕਜੁੱਟ ਹੋਈਏ, ਸੱਚ ਦੇ ਉੱਤੇ ਪਹਿਰਾ ਦਈਏ। ਵੱਡੀ ਗੱਲ ਇਹ ਆ, ਜੇ ਕੋਈ ਲੜਦਾ ਸੱਚ ਦੇ ਲਈ, ਉਹਦਾ ਸਾਥ ਦਈਏ, ਸੱਚ ਦਾ ਸਾਥ ਦੇਣਾ।